ਏਕ ਓੰਕਾਰ ਸਤਿਨਾਮ।
ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ। ਮੈਂ ਗੌਰ ਥਾਂ ਨਾਹੀ ਨਾਹੀ, ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਧ ਹੀ ਪਾਸ। ਪੰਜ ਦਿਨਾਂ ਤੋਂ ਲਗਾਤਾਰ ਹੋਲੇ ਮਹੱਲੇ ਦੇ ਸੰਬੰਧ ਦੇ ਵਿੱਚ ਪ੍ਰਭਾਤ ਫੇਰੀਆਂ ਕੱਢ ਰਹੇ। ਕੱਲ੍ਹ ਵੀ ਪ੍ਰਭਾਤ ਫੇਰੀ ਲੈ ਕੇ ਆਉਣਾ ਸਵੇਰੇ ਅੰਮ੍ਰਿਤ ਵੇਲੇ, ਕਿਉਂਕਿ ਮੈਂ ਜਦੋਂ ਵੀ ਇੱਥੇ ਹਾਜ਼ਰੀ ਭਰਦਾ ਇਹ ਬਚਨ ਕਰਕੇ ਜਾਂਦਾ। ਪ੍ਰਭਾਤ ਫੇਰੀ ਤੇ ਜਦੋਂ ਆਉਂਦੇ ਰਹੇ ਆ ਮਹਾਰਾਜ ਜੀ ਜੀਂਦ ਵਾਲੇ, ਸਾਰਿਆਂ ਨੂੰ ਉਹਨਾਂ ਕਹਿਣਾ ਵੀ ਢੋਲਕੀਆਂ ਚਿਮਟੇ ਫੇਰ ਖੜਕਾਇਓ, ਪਹਿਲਾਂ ਚਾਹ ਦੇ ਵਿੱਚ ਇਹਨਾਂ ਨੂੰ ਘਿਓ ਪਾ ਕੇ ਦਿਓ, ਪੰਜਵਾਂ ਪਾ ਕੇ ਦਿਓ, ਖੁੱਲ੍ਹੇ ਛਕਾਓ ਪਹਿਲਾਂ ਸਿੰਘਾਂ ਨੂੰ। ਇਹ ਵਿਚਾਰੇ ਸਵੇਰ ਦੇ ਜ਼ੋਰ ਲਾ ਰਹੇ ਨੇ, ਸੇਵਾ ਕਰੋ ਪਹਿਲਾਂ ਇਹਨਾਂ ਦੀ। ਤੇ ਅੰਮ੍ਰਿਤ ਵੇਲੇ ਤੋਂ ਲਗਾਤਾਰ ਪ੍ਰਭਾਤ ਫੇਰੀਆਂ ਕੱਢ ਰਹੇ ਹਾਂ। ਅੱਜ ਵੀ ਨਗਰ ਕੀਰਤਨ ਦੇ ਵਿੱਚ ਸਭਾ ਵੱਲੋਂ ਹੁਕਮ ਹੋਇਆ ਸੀ, ਉੱਥੇ ਵੀ ਹਾਜ਼ਰੀ ਲੱਗੀ ਤੇ ਲਗਾਤਾਰ ਕੀਰਤਨ ਚੱਲ ਰਹੇ ਨੇ। ਸੋ ਸਾਰੀਆਂ ਸੰਗਤਾਂ ਸਾਥ ਦਿਓ, ਰਲ ਮਿਲ ਕੇ ਹਾਜ਼ਰੀਆਂ ਭਰੀਏ। ਬੋਲ ਫਕੀਰਾਂ ਦੇ ਮੇਰਾ ਜੀਵਨ ਬਦਲ ਗਏ, ਬੋਲ ਫਕੀਰਾਂ ਦੇ ਮੇਰਾ ਜੀਵਨ ਬਦਲ ਗਏ, ਬੋਲ। ਹੋ ਬੋਲ ਫਕੀਰਾਂ ਦੇ ਮੇਰਾ ਜੀਵਨ ਬਦਲ ਗਏ, ਬੋਲ ਫਕੀਰਾਂ ਦੇ
ਜੀਵਨ ਬਦਲ ਗਏ, ਫਕੀਰਾਂ ਦੇ ਮੇਰਾ ਜੀਵਨ ਬਦਲ ਗਏ,
ਬੋਲ ਮੇਰਾ ਜੀਵਨ ਬਦਲ ਗਏ, ਜੀਵਨ ਬਦਲ ਗਏ,
ਜੀਵਨ ਬਦਲ ਗਏ, ਮੇਰਾ ਜੀਵਨ ਬਦਲ ਗਏ।
ਮੇਰਾ ਜੀਵਨ ਬਦਲ ਗਏ, ਜੀਵਨ ਬਦਲ ਗਏ,
ਮੇਰਾ ਜੀਵਨ ਬਦਲ ਗਏ, ਮੇਰਾ ਜੀਵਨ ਬਦਲ ਗਏ।
ਉਹ ਬੋਲ ਫਕੀਰਾਂ ਦੇ ਮੇਰਾ ਜੀਵਨ ਬਦਲ ਗਏ, ਉਹ ਬੋਲ ਫਕੀਰਾਂ ਦੇ ਮੇਰਾ ਜੀਵਨ ਬਦਲ ਗਏ।
ਬੋਲ ਫਕੀਰਾਂ ਦੇ ਮੇਰਾ ਜੀਵਨ ਬਦਲ ਗਏ, ਬੋਲ ਫਕੀਰਾਂ ਦੇ ਮੇਰਾ ਜੀਵਨ ਬਦਲ ਗਏ।
ਸਾਧ ਸੰਗਤ ਜੀ, ਸਾਡੇ ਵਿੱਚ ਅਨੇਕਾਂ ਪਤਾ ਨਹੀਂ ਕਿੰਨੇ ਹੋਣੇ ਜਿਨ੍ਹਾਂ ਨੇ ਬੰਦਗੀਆਂ ਵਾਲੀਆਂ ਰੂਹਾਂ ਦੇ ਸੰਤ ਬੈਠੇ ਨੇ ਸਾਹਮਣੇ, ਸਾਰੇ ਮਹਾਰਾਜ ਦੇ ਪਿਆਰੇ ਨੇ, ਮੁਰੀਦ ਨੇ। ਉਹ ਜਿਨ੍ਹਾਂ ਦੇ ਮੁਰੀਦ ਐਸੇ ਨੇ, ਉਹਨਾਂ ਦੇ ਮੁਰਸ਼ਿਦ ਕੈਸੇ ਹੋਣ। ਬੋਲ ਫਕੀਰਾਂ ਦੇ ਮੇਰਾ ਜੀਵਨ ਬਦਲ ਗਏ। ਪਤਾ ਨਹੀਂ ਸਾਡੇ ਵਰਗਿਆਂ ਦੇ ਕਿੰਨਿਆਂ ਦੇ ਜੀਵਨ ਬਦਲੇ ਨੇ ਇੱਕ ਝਲਕ ਦੇ ਨਾਲ ਹੀ, ਇੱਕ ਦਰਸ਼ ਦੇ ਨਾਲ। ਕਿਉਂਕਿ ਜਿਹੜੀਆਂ ਰੂਹਾਂ ਹੁੰਦੀਆਂ ਨੇ ਬੰਦਗੀ ਵਾਲੀਆਂ, ਉਹ ਲਕੀਰਾਂ ਜਿਹੜੀਆਂ ਹੁੰਦੀਆਂ ਨੇ ਮਸਤਕ ਦੀਆਂ, ਉਹ ਸਿੱਧੀਆਂ ਕਰ ਦਿੰਦੇ ਨੇ, ਸਿੱਧੀਆਂ ਕਰ ਦਿੰਦੇ ਨੇ। ਉਹ ਬੋਲ ਫਕੀਰਾਂ ਦੇ ਮੇਰਾ ਜੀਵਨ ਬਦਲ ਗਏ, ਬੋਲ ਫਕੀਰਾਂ ਦੇ ਮੇਰਾ ਜੀਵਨ ਬਦਲ ਗਏ।
ਬੋਲ ਫਕੀਰਾਂ ਦੇ ਮੇਰਾ ਜੀਵਨ ਬਦਲ ਗਏ, ਬੋਲ ਫਕੀਰਾਂ ਦੇ ਮੇਰਾ ਜੀਵਨ ਬਦਲ ਗਏ।
ਮੇਰਾ ਜੀਵਨ ਬਦਲ ਗਏ, ਜੀਵਨ ਬਦਲ ਗਏ।
ਜੀਵਨ ਬਦਲ ਗਏ, ਮੇਰਾ ਜੀਵਨ ਬਦਲ ਗਏ।
ਮੇਰਾ ਜੀਵਨ ਬਦਲ ਗਏ, ਜੀਵਨ ਬਦਲ ਗਏ।
ਓ ਜੀਵਨ ਬਦਲ ਗਏ, ਮੇਰਾ ਜੀਵਨ ਬਦਲ ਗਏ।
ਰਾਮ ਦੇ ਦੀਵਾਨਿਆਂ ਨੂੰ ਬੌਰਾ ਬੌਰਾ ਆਖਦੇ, ਰਾਮ ਦੇ ਦੀਵਾਨਿਆਂ ਨੂੰ ਬੌਰਾ ਬੌਰਾ ਆਖਦੇ।
ਰਾਮ ਦੇ ਦੀਵਾਨਿਆਂ ਨੂੰ ਬੋਰਾ ਬੋਰਾ ਆਖਦੇ, ਰਾਮ ਦੇ ਦੀਵਾਨਿਆਂ ਨੂੰ ਬੋਰਾ ਬੋਰਾ ਆਖਦੇ।
ਹੁਕਮ ਹੋਇਆ ਸਾਨੂੰ ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ। ਕਿਉਂਕਿ ਸਮੇਂ ਨੂੰ ਧਿਆਨ 'ਚ ਰੱਖ ਕੇ ਇਹ ਪੜ੍ਹ ਕੇ ਅਸੀਂ ਸਮਾਪਤੀ ਕਰ ਦੇਣੀ, ਸਮੇਂ ਦੀ ਉਲੰਘਣਾ ਨਹੀਂ ਕਰਨੀ, ਕਿਉਂਕਿ ਜਿਨ੍ਹਾਂ ਵਾਸਤੇ ਅਸੀਂ ਸਾਰੇ ਸੱਜ ਕੇ ਬੈਠੇ ਹਾਂ, ਉਹਨਾਂ ਨੇ ਵੀ ਹਾਜ਼ਰੀਆਂ ਭਰਨੀਆਂ। ਆਓ ਸਾਧ ਸੰਗਤ ਜੀ, ਬੜੇ ਪਿਆਰ ਦੇ ਨਾਲ ਸਾਨੂੰ ਹੁਕਮ ਲਾਇਆ।
ਰਹਿਮਤ ਦਾ ਦਰਿਆ ਤੇਰਾ, ਰਹਿਮਤ ਦਾ ਦਰਿਆ ਸਾਈਆਂ, ਇਹ ਹਰ ਦਮ ਵਗਦਾ ਤੇਰਾ।
ਰਹਿਮਤ ਦਾ ਦਰਿਆ ਸਾਈਆਂ, ਵੇ ਹਰ ਦਮ ਵਗਦਾ ਤੇਰਾ।
ਜੇ ਕਤਰਾ ਇੱਕ ਝੋਲੀ ਪਾਵੇਂ ਪਾਵੇਂ ਤੇ ਕੰਮ ਬਣ ਜਾਵੇ ਮੇਰਾ। ਇੱਕ ਨਜ਼ਰ ਹੀ ਪਿਆਰ ਵਾਲੀ ਮਾਰਦੇ ਤੇ ਮੇਰਾ ਵੀ ਕੰਮ ਬਣ ਜਾਵੇ। ਹਾਂ ਹੋ ਜੇ ਇੱਕ ਕਤਰਾ ਝੋਲੀ ਪਾਵੇਂ ਤੇ ਕੰਮ ਬਣ ਜਾਵੇ ਮੇਰਾ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਰੱਖ ਕਿਲੇ ਵਾਲੇ ਤੇ ਡੋਰਾ,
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 ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਉਹ ਖੋਲਦਾ ਏ।
ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ।
ਸਾਧ ਸੰਗਤ ਜੀ, ਸਮਾਪਤੀ ਕਰਨ ਲੱਗੇ, ਸਮਾਂ ਹੋ ਗਿਆ। ਸਾਰੀ ਸੰਗਤ ਜਿਹੜੇ ਤੇ ਮੰਨਦੇ ਨੇ ਕਿ ਮਹਾਰਾਜ ਦੇ ਵਿੱਚ ਇੰਨੀ ਤਾਕਤ ਹੈਗੀ ਹੈ ਕਿ ਇੱਕ ਰਸਤਾ ਬੰਦ ਹੋ ਜੇ ਤੇ ਉਹਦੇ ਦਰ ਤੋਂ ਚਾਰ ਖੁੱਲ ਜਾਂਦੇ ਆ, ਉਹ ਜ਼ਰੂਰ ਪੜ੍ਹਿਓ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ।
ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ।
ਰੱਖ ਕਿਲੇ ਵਾਲੇ ਤੇ ਡੋਰਾ,
ਕਿਲੇ ਵਾਲੇ ਤੇ ਡੋਰਾ,
ਰੱਖ ਕਿਲੇ ਵਾਲੇ ਤੇ ਡੋਰਾ,
ਰੱਖ ਕਿਲੇ ਵਾਲੇ ਤੇ ਡੋਰਾ,
ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ ਚਾਰ ਖੋਲਦਾ ਏ। ਇੱਕ ਰਸਤਾ
ਬੰਦ ਹੁੰਦਾ ਚਾਰ ਰੱਬ ਖੋਲਦਾ ਏ।
ਮੈਲੇ ਨੇ ਲੇਖ ਮੇਰੇ ਉਹ ਤੋਂ ਵੀ ਫੱਟਦਾ ਏ।
ਮੈਲੇ ਨੇ ਲੇਖ ਮੇਰੇ ਉਹ ਤੋਂ ਵੀ ਫੱਟਦਾ ਏ।
ਜਿਨ੍ਹਾਂ ਦੇ ਲੇਖ ਮੈਲੇ ਨੇ ਨਾ, ਸੰਤ ਪੜ੍ਹਦੇ ਹੁੰਦੇ ਸਨ, ਗੁਰੂ ਮੇਰਾ ਲੇਖ ਲਿਖਦਾ ਹੱਥ ਕਲਮ ਮਿਹਰ ਵਾਲੀ। ਵਾਹ ਵਾਹ ਵਾਹ। ਮੈਲੇ ਨੇ ਲੇਖ ਮੇਰੇ ਉਹ ਧੋ ਵੀ ਸਕਦਾ ਏ, ਉਹ ਦੇ ਵੀ ਸਕਦਾ ਏ, ਉਹ ਉਹ ਵੀ ਸਕਦਾ ਏ। ਉਹਦੇ ਹੱਥ ਵਿੱਚ ਨੇ ਸਾਰੀਆਂ ਖੇਡਾਂ। ਮੈਲੇ ਨੇ ਲੇਖ ਮੇਰੇ ਉਹ ਧੋ ਵੀ ਸਕਦਾ ਏ।
ਲੇਖ ਮੇਰੇ ਉਹ ਧੋ ਵੀ ਸਕਦਾ ਏ।
ਉਹ ਦੇ ਵੀ ਸਕਦਾ ਏ, ਉਹ ਖੋ ਵੀ ਸਕਦਾ ਏ।
ਉਹ ਦੇ ਵੀ ਸਕਦਾ ਏ, ਉਹ ਖੋ ਵੀ ਸਕਦਾ ਏ।
ਤੇਰੀ ਚੰਗੀ ਮੰਦੀ ਨੂੰ, ਤੇਰੀ ਚੰਗੀ ਮੰਦੀ ਨੂੰ ਤਕੜੀ ਵਿੱਚ ਤੋਲਦਾ ਏ। ਇੱਕ ਰਸਤਾ ਬੰਦ ਹੁੰਦਾ ਚਾਰ
ਇੱਕ ਰਸਤਾ ਬੰਦ ਹੁੰਦਾ ਚਾਰ ਰੱਬ ਖੋਲਦਾ ਏ।
ਰੱਖ ਕਿਲੇ ਵਾਲੇ ਤੇ ਡੋਰਾ,
ਕਿਲੇ ਵਾਲੇ ਤੇ ਡੋਰਾ,
ਰੱਖ ਜੀਲ ਵਾਲੇ ਤੇ ਡੋਰਾ,
ਕਿਲੇ ਵਾਲੇ ਤੇ ਡੋਰਾ।
ਉਹ ਰੱਖ ਕਿਲੇ ਵਾਲੇ ਤੇ ਡੋਰਾ, ਰੱਖ ਜੀਲ ਵਾਲੇ ਤੇ ਡੋਰਾ, ਜਿਹਦੇ ਤੇ ਮਰਜ਼ੀ ਰੱਖ ਲੈ, ਪਰ ਰਸਤੇ ਚਾਰ ਖੁੱਲ ਜਾਂਦੇ। ਕਿਉਂਕਿ ਜਿਹੜੇ ਬੰਦਗੀਆਂ ਵਾਲੀਆਂ ਰੂਹਾਂ ਮਹਾਰਾਜ ਨੇ ਆਪ ਭੇਜੇ ਹੁੰਦੇ ਨੇ ਦਰਗਾਹ ਤੋਂ, ਉਹਨਾਂ ਦਾ ਦੀਦਾਰ ਕਰਕੇ ਰਸਤੇ ਖੁੱਲ ਜਾਂਦੇ ਨੇ। ਆਹਾ। ਰੱਖ ਕਿਲੇ ਵਾਲੇ ਤੇ ਡੋਰਾ,
ਕਿਲੇ ਵਾਲੇ ਤੇ ਡੋਰਾ,
ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ ਚਾਰ ਰੱਬ ਖੋਲਦਾ ਏ। ਇੱਕ ਰਸਤਾ
ਬੰਦ ਹੁੰਦਾ ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ ਚਾਰ ਰੱਬ ਖੋਲਦਾ ਏ।
ਮਹਾਰਾਜ ਆ ਇੱਕੋ ਲਾਈਨ ਬੋਲ ਕੇ ਸਮਾਪਤੀ ਕਰਦੇ। ਮੇਰੇ ਦਿਲ ਵਿੱਚੋਂ ਉੱਠਦੀ ਏ ਹੂ, ਮੇਰੇ ਦਿਲ ਵਿੱਚੋਂ
ਉੱਠਦੀ ਏ ਹੂ।
ਉਹ ਕਿਲੇ ਵਾਲਾ ਯਾਦ ਆਉਂਦਾ, ਸੁਣ ਚਰਖੇ ਦੀ ਮਿੱਠੀ ਮਿੱਠੀ ਕੂ। ਉਹ ਕਿਲੇ ਵਾਲਾ ਯਾਦ ਆਉਂਦਾ, ਮੇਰੇ ਦਿਲ ਵਿੱਚੋਂ ਉੱਠਦੀ ਏ ਹੂ।
ਮੇਰੇ ਦਿਲ ਵਿੱਚੋਂ ਉੱਠਦੀ ਏ ਹੂ।
ਉਹ ਕਿਲੇ ਵਾਲਾ ਯਾਦ ਆਉਂਦਾ, ਸੁਣ ਚਰਖੇ ਮਿੱਠੀ ਮਿੱਠੀ
ਦੀ ਕੂ।
ਉਹ ਕਿਲੇ ਵਾਲਾ ਯਾਦ ਆਉਂਦਾ, ਸੁਣ ਚਰਖੇ
ਦੀ ਮਿੱਠੀ ਮਿੱਠੀ ਕੂ।
ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ
ਚਾਰ ਰੱਬ ਖੋਲਦਾ,
ਹਾਂ, ਇੱਕ ਰਸਤਾ
ਬੰਦ ਹੁੰਦਾ, ਚਾਰ ਰੱਬ ਖੋਲਦਾ।
ਖੋਲਦਾ ਖੋਲਦਾ।
ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ।
ਇੱਕ ਰਸਤਾ ਬੰਦ ਹੁੰਦਾ, ਚਾਰ
ਰੱਬ ਖੋਲਦਾ ਏ।
ਖੋਲਦਾ ਏ। ਹਾਂ।